ਦੀ ਡੈਥ ਹੋ ਗਈ, ਵੱਡੀ ਮੁਸ਼ਕਲ ਤੁਹਾਡੇ ਤੇ ਪਰਿਵਾਰ ਤੇ ਆਈ ਹੈ। ਕੋਈ ਹੱਲ ਲੱਗਦਾ ਤੁਹਾਨੂੰ ਕਿ ਆਉਣ ਵਾਲੇ ਸਮੇਂ 'ਚ ਹੋਊਗਾ?
ਕਰਨਾ ਚਾਹੀਦਾ ਹੱਲ ਉਹਨਾਂ ਨੂੰ। ਇਹ ਨਹੀਂ ਹੈ ਕਿ ਅੱਜ ਆਪਾਂ ਇਹ ਕਰ ਲਿਆ ਕੈਂਡਲ ਮਾਰਚ ਕਿ ਥੋੜ੍ਹਾ ਟਾਈਮ ਉਹ ਦੇਖ ਲੈਣ, ਥੋੜ੍ਹਾ ਟਾਈਮ ਕਰ ਲੈਣ, ਬਾਅਦ 'ਚ ਫਿਰ ਸਾਰਾ ਕੁਛ ਬੰਦ ਹੋ ਜਾਵੇ। ਇੱਦਾਂ ਦਾ ਕੁਛ ਨਾ ਹੋਵੇ ਨਾ ਕਿ ਆਪ ਅਸੀਂ ਨਹੀਂ ਚਾਹੁੰਦੇ ਕਿ ਅੱਜ ਸਾਡਾ ਨੌ ਸਾਲ ਦਾ ਬੱਚਾ ਗਿਆ, ਸਾਡੇ ਘਰ ਦਾ ਚਿਰਾਗ ਬੁਝਿਆ, ਕਿ ਕੱਲ੍ਹ ਨੂੰ ਕਿਸੇ ਹੋਰ ਦਾ ਵੀ ਹੋਵੇ।
ਤੁਹਾਡੇ ਵੱਲੋਂ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ, ਕੁਛ ਹੋਇਆ ਜਾਂ ਨਹੀਂ?
ਹਾਂ ਅਸੀਂ ਉਹ ਸਾਡੀ ਜਿਵੇਂ ਗੱਲ ਚੱਲੀ ਜਾਂਦੀ ਹੈ ਜੀ।
ਉਹ ਕੁਛ ਤੁਹਾਡੇ ਹਾਲ ਤੱਕ ਕੋਈ ਗੱਲ ਪਲੱਸ ਪੁਆਇੰਟ ਉਹਨਾਂ ਦੇ ਖਿਲਾਫ?
ਇੱਕ ਬੇਨਤੀ ਹੈ ਜੀ, ਅੱਗੇ ਮੈਨੂੰ ਲੱਗਦਾ ਪਰਿਵਾਰਾਂ ਨੂੰ ਲਾ ਲਓ, ਪੀੜਤ ਪਰਿਵਾਰਾਂ ਨੂੰ ਵੀ ਅੱਗੇ ਕਰ ਲਓ, ਜਿਹੜੇ ਮਾਤਾਵਾਂ ਭੈਣਾਂ ਨੇ।
ਨਹੀਂ, ਉਹ ਤਾਂ ਐਫ ਆਈ ਆਰ ਵਗੈਰਾ ਹੋ ਗਈ ਸੀਗੀ ਜੀ। ਹਾਂਜੀ, ਅਸੀਂ ਚਾਹੁੰਦੇ ਹਾਂ ਵੀ ਕੱਲ੍ਹ ਨੂੰ ਕਿਸੇ ਹੋਰ ਦਾ ਬੱਚਾ ਨਾ ਜਾਵੇ, ਜਿਹੜਾ ਮੇਨ ਮੋਟਿਵ ਹੈ ਜੀ।
ਬੇਨਤੀ ਹੈ।
ਵਿਆਹ ਤੋਂ ਪੰਜ ਦਿਨ ਬਾਅਦ ਇੱਕ ਲੜਕਾ ਰੋਜ਼ ਰੋਜ਼ ਦਾ ਕੰਮਕਾਰ ਵੀ ਕਰਨ ਜੋਗੇ ਨਹੀਂ। ਕੁਛ ਜ਼ਿੰਦਗੀ ਕਰਦੀ ਹੈ, ਕਿਸੇ ਨੂੰ ਹਾਲੇ ਤੱਕ ਕੁਝ ਨਹੀਂ, ਚਾਰ ਸਾਲ, ਪੰਜ ਸਾਲ, ਦਸ ਪਰਿਵਾਰ ਨੂੰ ਇੱਕ ਕੰਮ ਲੱਗ ਜਾਂਦਾ ਹੈ ਕਿ ਘੱਟੋ ਘੱਟ ਉਹਨਾਂ ਨੂੰ ਤਾਂ ਘਰ ਬੈਠੇ ਨੂੰ ਤੁਸੀਂ।
ਸੋ ਬਿਲਕੁਲ ਜਿਹੜੇ ਜਾਗਦੇ ਮੱਥੇ ਵਾਲੇ ਇੱਥੇ ਪਹੁੰਚੇ ਨੇ, ਜੀ ਆਇਆਂ ਨੂੰ। ਅਸੀਂ ਸਾਡਾ ਫਰਜ਼।
ਸਟੇਸ਼ਨ ਨੇ ਕਰਨਾ ਹੁੰਦਾ ਹੈ।
ਆ ਕੇ ਜਾਂ ਐਕਸੀਡੈਂਟ ਜਾਂ ਜਿਹੜੀ ਰਿੰਗ ਰੋਡ ਸਾਡੀ ਬਣੀ ਹੋਈ ਆ ਉਹਦੇ ਨਾਲ ਹੋਈਆਂ ਨੇ, ਉਹਦਾ ਜ਼ਿੰਮੇਵਾਰ ਕੌਣ ਹੈ?
ਨਾਭੇ ਦੇ ਲੋਕ ਇਕੱਠੇ ਹੋ ਕੇ ਜਿਹੜੀਆਂ ਰੀਸੈਂਟਲੀ ਸਰਕੂਲਰ ਰੋਡ ਦੇ ਉੱਤੇ ਐਕਸੀਡੈਂਟਸ ਦੇ ਨਾਲ ਡੈਥ ਹੋਈਆਂ ਨੇ, ਜਿਹੜੇ ਕਿ ਅਵੋਇਡ ਕੀਤੀਆਂ ਜਾ ਸਕਦੀਆਂ ਸੀ ਕਿ ਜੇ ਸਰਕੂਲਰ ਰੋਡ ਦੇ ਉੱਤੇ ਪੂਰੀ ਤਰ੍ਹਾਂ ਦੀਆਂ ਸੁਵਿਧਾ ਦਿੱਤੀਆਂ ਜਾਂਦੀਆਂ।
ਉਹਦੀ ਜ਼ਿੰਮੇਵਾਰੀ ਕੌਣ ਲਊਗਾ? ਕਦ ਤੱਕ ਅਸੀਂ ਇੱਥੇ ਦੇਖੀ ਜਾਵਾਂਗੇ ਕਿ ਸਾਡੇ ਬੱਚੇ ਮਰ ਰਹੇ ਨੇ? ਅੱਜ ਕਿਸੇ ਦਾ ਬੱਚਾ ਮਰਿਆ, ਸਾਡੇ ਗੁਆਂਢ 'ਚ ਇੱਕ ਬੱਚਾ ਮਰਿਆ, ਕੱਲ੍ਹ ਨੂੰ ਹੋ ਸਕਦਾ ਕਿ ਅਸੀਂ ਉੱਥੇ ਆਹ ਸਾਡੀ ਫੋਟੋ ਲੱਗੀ ਹੋਵੇ, ਸਾਡਾ ਆਪਣਾ ਬੱਚਾ ਹੋਵੇ, ਫਿਰ ਵੀ ਅਸੀਂ ਉਸੇ ਤਰ੍ਹਾਂ ਹੀ ਚੁੱਪ ਕਰਕੇ ਬੈਠੇ ਰਹਾਂਗੇ।
ਉਸ ਵਾਸਤੇ ਅਸੀਂ ਕੈਂਡਲ ਮਾਰਚ ਕਰਨ ਵਾਸਤੇ ਇਕੱਠੇ ਹੋਏ ਹਾਂ ਔਰ ਅਸੀਂ ਇਹ ਪ੍ਰਸ਼ਾਸਨ ਨੂੰ ਜਗਾਉਣ ਵਾਸਤੇ ਇਕੱਠੇ ਹੋਏ ਹਾਂ ਕਿ ਵੀ ਜਿਹੜੀ ਇਹ ਸਰਕੂਲਰ ਰੋਡ ਹੈ, ਇਸ ਨੂੰ ਚੌੜਾ ਕੀਤਾ ਜਾਵੇ, ਇਸ ਦੇ ਵਿਚਕਾਰ ਡਿਵਾਈਡਰ ਲਗਾਏ ਜਾਣ, ਟ੍ਰੈਫਿਕ ਲਾਈਟਾਂ।
ਆ ਮੈਨੂੰ ਹੁਣੇ ਸਾਡੇ ਪ੍ਰੈਸ ਵਾਲੇ ਭਰਾ ਪੁੱਛ ਰਹੇ ਸੀਗੇ ਕਿ ਸਰਕਾਰ ਕੀ ਕਰ ਰਹੀ ਹੈ। ਮੇਰਾ ਇੱਕੋ ਗੱਲ ਹੈ ਕਿ ਜਦ ਤੱਕ ਸਰਕਾਰ ਬਾਰੇ ਕਿਸੇ ਬੰਦੇ ਦਾ ਆਪਣਾ ਪਰਿਵਾਰ ਦਾ ਨਹੀਂ ਕੋਈ ਜਾਂਦਾ, ਜਦ ਤੱਕ ਕੋਈ ਇਨਫਲੂਐਂਸਰ ਬੰਦਾ ਆਪ ਨਹੀਂ ਮਰਦਾ, ਉਦੋਂ ਤੱਕ ਕਿਸੇ ਨੂੰ ਕੋਈ ਦਰਦ ਨਹੀਂ ਹੁੰਦਾ।
ਇੱਕ ਨਾਭਾ ਹੀ ਸ਼ਹਿਰ ਹੈ, ਐਡਾ ਵੱਡਾ ਦੋ ਲੱਖ ਦੀ ਆਬਾਦੀ ਹੈ ਕਿ ਜਿੱਥੇ ਕਿ ਇੱਕ ਵੀ ਟ੍ਰੈਫਿਕ ਲਾਈਟ ਕੰਮ ਨਹੀਂ ਕਰ ਰਹੀ ਸਾਰੇ ਸ਼ਹਿਰ 'ਚ ਕਿਸੇ ਵੀ ਚੌਂਕ ਦੇ ਵਿੱਚ।
ਅਸੀਂ ਤਾਂ ਕੀੜੇ ਮਕੌੜੇ ਆ, ਮਰਦੇ ਆ, ਮਰੀ ਜਾਓ।
ਜਿਹੜਾ ਨਾਭੇ ਦੇ ਆਲੇ ਦੁਆਲੇ ਰਿੰਗ ਰੋਡ ਦੀ ਮੇਰੇ ਖਿਆਲ 'ਚ ਕਈ ਵਾਰੀ ਸਰਵੇ ਹੋ ਗਿਆ, ਰਿੰਗ ਰੋਡ ਬਣਨੀ ਚਾਹੀਦੀ ਹੈ, ਬਾਈਪਾਸ ਬਣਨਾ ਚਾਹੀਦਾ ਹੈ।
ਆ ਉੱਨੀ ਮਰ ਗਏ, ਆ ਚਾਰ ਕੁੱਤਿਆਂ ਨੇ ਖਾ ਲਏ, ਚਾਰ ਕੁ ਨੂੰ ਹੋਰ ਖਾ ਲੂਗੀ, ਪੰਜ ਸੱਤ ਦਿਨਾਂ 'ਚ ਖਬਰ ਆਊਗੀ ਕਿ ਦੋ ਹੋਰ ਡੈਥ ਹੋ ਗਈਆਂ।
ਸਭ ਤੋਂ ਵੱਡੀ ਗੱਲ ਕੀ ਹੈਗੀ ਹੈ ਜੀ ਕਿ ਜਿਹੜੀਆਂ ਜਿਹੜੀ ਸਰਕੂਲਰ ਹੁਣ ਚੱਲ ਰਹੀ ਹੈ, ਇਹਦੇ ਆਲੇ ਦੁਆਲੇ ਜਿਹੜੇ ਬਰਮ ਨੇ, ਉੱਤੇ ਇੰਕਰੋਚਮੈਂਟਸ ਨੇ।
ਇਹ ਤੁਸੀਂ ਜਾਗੇ ਹੋ, ਜਾਗਦੀ ਜ਼ਮੀਰ ਵਾਲੇ ਹੋ, ਜਿਹੜੇ ਅੱਜ ਇਕੱਠੇ ਹੋਏ ਹੋ।
ਤੇ ਉਸ ਇੰਕਰੋਚਮੈਂਟਸ ਕਰਕੇ ਸਾਈਕਲ ਵਾਲਾ, ਸਕੂਟਰ ਵਾਲਾ ਨੂੰ ਸੜਕ ਦੇ ਵਿੱਚ ਆ ਕੇ ਡਰਾਈਵ ਕਰਨਾ ਪੈਂਦਾ ਹੈ।
ਅੱਜ ਜਿਹੜਾ ਤਿੰਨ ਚਾਰ ਸੌ ਪੰਜ ਸੌ ਬੰਦਾ ਅੱਜ ਇੱਥੇ ਚੱਲ ਕੇ ਆਇਆ ਜਾਂ ਹਜ਼ਾਰਾਂ ਦੀ ਗਿਣਤੀ 'ਚ ਜਿਨ੍ਹਾਂ ਕੋਲ ਇਹ ਸਾਡਾ ਮੈਸੇਜ ਆ ਰਿਹਾ, ਜਿਨ੍ਹਾਂ ਦੀ ਵੀ ਜ਼ਮੀਰ ਜਾਗਦੀ ਹੋਊਗੀ, ਉਹ ਉੱਠ ਕੇ ਸਾਡੇ ਨਾਲ ਤੁਰਨਗੇ।
ਉਸ ਨੂੰ ਇੰਕਰੋਚਮੈਂਟਸ ਨੂੰ ਅਸੀਂ ਅ, ਪ੍ਰਸ਼ਾਸਨ ਦਾ ਵੈਸੇ ਧੰਨਵਾਦ ਵੀ ਕਰ ਰਹੇ ਹਾਂ ਬਹੁਤ ਕਿ ਉਹਨਾਂ ਨੇ ਪਰਸੋਂ ਦਾ ਕਾਫੀ ਜ਼ਿਆਦਾ ਅ, ਜਿਹੜੇ ਹੈਗੇ ਇੰਕਰੋਚਮੈਂਟ ਦੂਰ ਕੀਤੀਆਂ ਨੇ।
ਉਹ ਆਪਣੇ ਹੱਕਾਂ ਦੇ ਲਈ ਕਰਨਗੇ, ਉਹ ਆਪਣੀ ਜਾਨ ਦੀ ਰਾਖੀ ਲਈ ਆਪ ਉੱਠਣਗੇ। ਤੇ ਜਦੋਂ ਤੱਕ ਅਸੀਂ ਆਪ ਆਪਣੀ ਜਾਨ ਦੀ ਰਾਖੀ ਲਈ ਨਹੀਂ ਜਾਗਦੇ ਨਾ, ਤਾਂ ਕਿਸੇ ਨੇ ਆ ਕੇ ਸਾਨੂੰ ਨਹੀਂ ਬਚਾਉਣਾ।
ਅਸੀਂ ਸਿਰਫ ਇਹੀ ਰਿਕੁਐਸਟ ਕਰਦੇ ਹਾਂ ਕਿ ਇਨਕਰੋਚਮੈਂਟ ਜਿਹੜੇ ਦੂਰ ਕੀਤੀਆਂ ਨੇ, ਪਰਮਾਨੈਂਟਲੀ ਹੋਣ। ਇਹ ਨਾ ਹੋਵੇ ਕਿ ਵੀ ਆਪਣਾ
ਸੋ ਇਸ ਕਰਕੇ ਮੇਰੀ ਫੇਰ ਤੁਹਾਨੂੰ, ਜਿੱਥੇ ਮੈਂ ਤੁਹਾਡਾ
ਸਾਰਿਆਂ ਦਾ ਧੰਨਵਾਦ ਕਰਦਾ, ਤੁਹਾਨੂੰ ਫੇਰ ਬੇਨਤੀ ਕਰਦਾ ਕਿ ਜਾਗਦੀ ਜ਼ਮੀਰ ਵਾਲਿਓ, ਜਾਗੋ, ਉੱਠੋ, ਆਪਣੇ ਹੱਕਾਂ ਦੇ ਲਈ ਤਿਆਰ ਹੋ ਜਾਓ।
ਐਡਮਿਨਿਸਟ੍ਰੇਸ਼ਨ ਦਾ ਮਖੌਲ ਉਡਾਇਆ ਜਾਵੇ ਕਿ ਜਿਹੜੇ ਛੋਟੇ ਮੁਲਾਜ਼ਮ ਨੇ ਉਹ ਲੈ ਕੇ ਪੈਸੇ ਪਰਸੋਂ ਨੂੰ ਚੌਥੇ ਨੂੰ ਫੇਰ ਉੱਥੇ ਹੀ ਸਮਾਨ ਧਰਾ ਦੇਣ।
ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ ਵਕੀਲ ਸਾਹਿਬ, ਸੋਸ਼ਲ ਮੀਡੀਆ ਤੇ ਇਹ ਗੱਲ ਆਮ ਆ ਰਹੀ ਹੈ ਵੀ ਇਹ
ਅਸੀਂ ਇਹ ਗਰੁੱਪ ਬਣਾਇਆ ਸੀ ਸੰਵਾਦ, ਇੱਕ ਗਰੁੱਪ ਬਣਿਆ ਸੀ। ਅੱਜ ਮੈਨੂੰ ਲੱਗਦਾ ਕਿ ਇੱਥੇ ਦਸ
ਹਾਂ,
ਪੰਜ ਚਾਰ ਦਿਨਾਂ ਬਾਅਦ ਦੁਬਾਰਾ ਇਹੀ ਕੰਮ ਹੋਊਗਾ।
ਤੋਂ ਪੰਜਾਹ ਗੜੇ ਬੰਦੇ ਬੈਠੇ ਨੇ, ਵਪਾਰ ਮੰਡਲ ਤੋਂ ਵੀ ਮਸ਼ਹੂਰ ਜਾਂ ਸੜਕ ਵਾਲੇ ਬੈਠੇ ਨੇ, ਗੱਡੀਆਂ ਵਾਲੀਆਂ ਬੀਬੀਆਂ ਬੈਠੀਆਂ ਨੇ, ਜੋ ਬਹੁਤ ਸੰਸਥਾਵਾਂ ਦੇ ਲੋਕ ਸਾਡੇ ਨਾਲ ਜੁੜੇ ਨੇ।
ਦੇਖੋ, ਉਸ ਵਾਸਤੇ ਐਡਮਿਨਿਸਟ੍ਰੇਸ਼ਨ ਨੂੰ ਜਾਗਣਾ ਪਊਗਾ। ਅਸੀਂ ਤਾਂ ਜਗਾਇਆ, ਅਸੀਂ ਜਿਹੜੀ ਲੋਕ ਨੇ ਨਾਭੇ ਦੇ, ਉਹ ਤਾਂ ਇੱਕ ਗੁਹਾਰ ਲਗਾ ਸਕਦੇ ਨੇ ਐਡਮਿਨਿਸਟ੍ਰੇਸ਼ਨ ਨੂੰ, ਡੀਸੀ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ, ਡੀਐਸਪੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਕਿ ਦੇਖੋ ਹੁਣ ਇਹ ਤੁਹਾਡੀ ਡਿਊਟੀ ਹੈ, ਅਸੀਂ ਨੇ ਤਾਂ ਆਪਣੀ ਡਿਊਟੀ ਪੂਰੀ ਕਰਤੀ, ਹੁਣ ਇਹ ਤੁਹਾਡੀ ਡਿਊਟੀ ਹੈ ਕਿ ਇਨਕਰੋਚਮੈਂਟਾਂ ਪਰਮਾਨੈਂਟ ਹੋਣੀਆਂ ਚਾਹੀਦੀਆਂ ਨੇ।
ਸਾਡਾ ਕੋਈ ਪਰਸਨਲ ਮੋਟਿਵ ਨਹੀਂ ਹੈ। ਮੈਂ ਹਾਂ, ਆਹ ਸਾਡੇ ਮਿੱਤਰ ਬੈਠੇ ਨੇ, ਆਹ ਸਾਰੇ ਖੜੇ ਆ, ਅਸੀਂ ਸੰਵਾਦ ਵਾਲੇ ਖੜੇ ਆ, ਜਿਹੜੇ ਅੱਠ ਦਸ ਬੰਦੇ ਆ ਜਿਨ੍ਹਾਂ ਨੇ ਸ਼ੁਰੂ ਕੀਤਾ ਸੀ, ਡਾਕਟਰ ਸਾਹਨੀ ਨੇ, ਆਹ ਸਾਡੇ ਅਰੋੜਾ ਜੀ ਬੈਠੇ ਨੇ, ਭਜਾਈ ਸਾਹਿਬ ਬੈਠੇ ਨੇ। ਸਾਡੇ ਚੋਂ ਕਿਸੇ ਕੋਈ ਦੱਸ ਦੇ ਕਿ ਸਾਡਾ ਕਿਸੇ ਦਾ ਕੋਈ ਪਰਸਨਲ ਮੋਟਿਵ ਹੋਵੇ ਕਿ ਅਸੀਂ ਉਸ ਕਰਕੇ ਇਸ ਗਰੁੱਪ ਨੂੰ ਬਣਾਇਆ ਸੀ।
ਪਰਮਾਨੈਂਟ ਇਨਕਰੋਚਮੈਂਟਾਂ ਦੂਰ ਹੋਣਗੀਆਂ ਤਾਂ ਹੀ ਇਹ ਸਰਕੂਲਰ ਰੋਡ ਸਮੂਥਲੀ ਚੱਲੂਗੀ।
ਕਿਸੇ ਦਾ ਕੋਈ ਮੰਤਵ ਨਹੀਂ ਹੈ, ਨਾ ਸਾਡਾ ਕੋਈ ਪੋਲੀਟੀਕਲ ਮੋਟਿਵ ਹੈ, ਨਾ ਸਾਡਾ ਕੋਈ ਫਾਈਨੈਂਸ਼ੀਅਲ ਮੋਟਿਵ ਹੈ।
ਔਰ ਇਹਦੇ ਦੇਖੋ ਸੂਏ ਦੇ ਨਾਲ ਨਾਲ ਜਗ੍ਹਾ ਹੈ, ਉਸ ਨੂੰ ਚੌੜਾ ਕਰੋ, ਸੜਕ ਨੂੰ ਚੌੜਾ ਕੀਤਾ ਜਾਵੇ, ਵਿਚਕਾਰ ਡਿਵਾਈਡਰ ਲਗਾਏ ਜਾਣ, ਠੀਕ ਹੈ ਨਾ, ਉਹਦੇ ਟ੍ਰੈਫਿਕ ਲਾਈਟਾਂ ਲਾਈਆਂ ਜਾਣ।
ਅਸੀਂ ਇੱਕ ਟਾਈਮ ਡੋਨੇਟ ਕਰ ਰਹੇ ਹਾਂ ਤਾਂ ਕਿ ਸ਼ਹਿਰ ਦੇ ਲੋਕਾਂ ਲਈ, ਆਪਣੇ ਆਂਢ ਗੁਆਂਢ ਲਈ, ਆਪਣੇ ਪਰਿਵਾਰ।
ਸਮਝ ਕੇ ਪਿੰਡਾਂ ਤੋਂ ਟੈਂਪੂ ਭਰ ਕੇ ਲੈ ਕੇ ਆਏ। ਕੋਈ ਪੋਲੀਟੀਕਲ ਮਾਈਂਡ ਨਾਲ ਖੇਡਿਆ ਗਿਆ ਹੋਵੇਗਾ, ਪ੍ਰਬੰਧ ਠੀਕ ਹੋਏਗਾ ਤਾਂ ਉਹ ਕਿਸ਼ਤੀ ਕਰਾਂਗਾ, ਕਿਉਂਕਿ ਬੁਲਾਰੇ ਬਹੁਤ ਜ਼ਿਆਦੇ ਨੇ, ਸਾਰੇ ਨੇ। ਸਭ ਤੋਂ ਮੈਂ ਮਾਫੀ ਮੰਗਦਾ ਤੇ ਇੱਕ ਦੋ ਨੇ ਤਾਂ ਕਿ ਉਸ ਤੋਂ ਬਾਅਦ ਇਹਨਾਂ ਨੇ ਟੈਂਪੂ ਲੈ ਕੇ ਪਿੰਡਾਂ 'ਚ ਜਾਣਾ, ਮਾਤਾਵਾਂ ਆਈਆਂ ਨੇ ਰਾਜਗੜ੍ਹ ਤੋਂ, ਅੱਲੇ ਮਾਜਰੇ ਤੋਂ, ਵੱਖ-ਵੱਖ ਪਿੰਡਾਂ ਤੋਂ, ਉਹਨਾਂ ਨੇ ਬੱਚੇ ਵੀ ਮਤਲਬ ਰੋਟੀ ਟੁੱਕ ਦਾ ਕੰਮ ਉਹਨਾਂ ਦਾ ਆਉਣਾ। ਇਹ ਐਡਵੋਕੇਟ ਸਾਹਿਬ ਸਾਡੇ ਸੰਵਾਦ ਗਰੁੱਪ ਦੇ
ਕੋਸ਼ਿਸ਼ ਨੂੰ ਦੇਖਦੇ ਹੀ ਦੋ ਤਿੰਨ ਦਿਨ ਤੋਂ ਪ੍ਰਸ਼ਾਸਨ ਬੜੀ ਤੇਜ਼ੀ ਨਾਲ ਇੱਥੇ ਸਫਾਈ ਕਰਾਈ ਹੈ ਇਹਨਾਂ ਨੇ। ਮੈਂ ਕਹਿੰਦਾ ਵੀ ਜੇ ਇਹਨੂੰ ਇੱਕ ਰੂਟੀਨ ਬਣਾ ਲੈਣ ਤਾਂ ਇਹੋ ਜਿਹੇ ਸਾਨੂੰ ਧਰਨੇ ਲਗਾਉਣ ਦੀ ਜਾਂ ਕੈਂਡਲ ਮਾਰਚ ਕਰਨ ਦੀ ਲੋੜ ਹੀ ਨਾ ਪਵੇ। ਜੇ ਪ੍ਰਸ਼ਾਸਨ ਜਿਹੜਾ ਆਪਣਾ ਕੰਮ ਹੈ ਉਹਨੂੰ ਠੀਕ ਤਰੀਕੇ ਨਾਲ, ਸੁਚਾਰੂ ਤਰੀਕੇ ਨਾਲ ਕਰਨ ਲੱਗ ਜੇ, ਜਿਹੜਾ ਉਹਨਾਂ ਦਾ ਕਰਨ ਵਾਲਾ ਕੰਮ ਹੈ ਉਹ ਕਰਵਾਉਣ ਲਈ ਵੀ ਤੁਹਾਨੂੰ ਅੱਜ ਇਕੱਠੇ ਹੋ ਕੇ ਇਹਨਾਂ ਨੂੰ ਜਗਾਉਣਾ ਪੈ ਰਿਹਾ, ਬੜੇ ਅਫਸੋਸ ਦੀ ਗੱਲ ਹੈ।
ਬਹੁਤ ਸਮੱਸਿਆਵਾਂ ਰੱਖੀਆਂ ਗਈਆਂ ਨੇ ਇਹਨਾਂ ਵੱਲੋਂ, ਲੱਗਦਾ ਤੁਹਾਨੂੰ ਕਿ ਇਹਨਾਂ ਦੇ ਕਰਨ ਨਾਲ ਜਾਂ ਕੈਂਡਲ ਮਾਰਚ ਨਾਲ ਹੱਲ ਹੋਊ?
ਦੇਖੋ, ਕੁਛ ਨਾ ਕੁਛ ਤਾਂ ਜਿਹੜੀ ਜੂੰ ਹੈ ਉਹ ਸਰਕੇਗੀ, ਲੇਕਿਨ ਇਹਨੂੰ ਕੰਟੀਨਿਊ ਪ੍ਰੋਸੈਸ ਰੱਖਣਾ ਪਊਗਾ। ਇੱਕ ਕਮੇਟੀ ਬਣਾ ਕੇ ਇੱਕ ਤਾਲਮੇਲ ਕਮੇਟੀ ਦੇ ਨਾਲ ਇਹਨਾਂ ਨੂੰ ਮਿਲਣਾ ਪਏਗਾ, ਕਰਨਾ ਪਏਗਾ। ਇੱਕ ਟਾਈਮ ਬਾਉਂਡ ਕਰਕੇ ਕੰਮ ਕਰਾਉਣੇ ਪੈਣਗੇ ਤਾਂ ਹੋਣਗੇ, ਨਹੀਂ ਤਾਂ ਫਿਰ ਇਹ ਪੰਜ ਸੱਤ ਦਿਨ ਬਾਅਦ ਉਹੀ ਹਾਲਾਤ ਹੋ ਜਾਣਗੇ।
ਮਾਲਕ ਨੇ, ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਉਹ ਚੰਦ ਮਿੰਟਾਂ ਲਈ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ। ਐਡਵੋਕੇਟ ਜੀਤਪਾਲ ਸਿੰਘ
ਕਿਉਂਕਿ ਨਾਭੇ ਵਾਲਿਆਂ ਦੀ ਇਹ ਹਾਲ ਹੈ ਕਿ ਜਿਹੜੀ ਪੂਰੀ ਸੜਕ
ਕਰਨਾ। ਜੇ ਲੋਕ ਜਾਗਣਗੇ ਤਾਂ ਹੱਲ ਹਰ ਚੀਜ਼ ਦਾ ਹੈ, ਜੇ ਲੋਕ ਸੁੱਤੇ ਰਹਿਣਗੇ ਤਾਂ ਕੋਈ ਹੱਲ ਨਹੀਂ ਹੈ। ਇਸੇ ਤਰ੍ਹਾਂ ਮਰਦੇ ਰਹਾਂਗੇ। ਕੀੜੇ ਮਕੌੜਿਆਂ ਦੀ ਜ਼ਿੰਦਗੀ ਹੈਗੀ ਆ ਆਮ ਬੰਦੇ ਦੀ, ਤੋਂ ਕੀੜੇ ਮਕੌੜਿਆਂ ਦੀ ਜ਼ਿੰਦਗੀ ਜੀ ਕੇ ਉਸੇ ਤਰ੍ਹਾਂ ਹੀ ਮਰ ਜਾਣਾ ਉਹਨੇ।
ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਜਿਹੜੇ ਵੱਡੇ ਵੱਡੇ ਬਜ਼ੁਰਗ ਸਾਰੇ ਇਕੱਲੇ ਇਕੱਲੇ ਆਏ ਹੋ, ਸਭ ਦਾ ਇਕੱਲੇ ਇਕੱਲੇ ਇੱਥੇ ਆਉਣਾ ਸਾਡੇ ਲਈ ਸਿਰ ਮੱਥੇ।
ਸੋਸ਼ਲ ਮੀਡੀਆ ਤੇ ਆਮ ਕਰਕੇ ਪੋਸਟ ਪੈ ਰਹੀ ਹੈ ਵੀ ਇਹ ਪੰਜ ਚਾਰ ਦਿਨ ਬਾਅਦ ਸੇਮ ਪੋਜੀਸ਼ਨ ਹੋ ਜਾਣੀ ਆ ਰੋਡ ਦੀ।
ਦੇਖੋ, ਗੱਲ ਇਹ ਹੈ ਕਿ ਲੋਕਾਂ ਦੀ ਆਪਣੀ ਆਪਣੀ ਰਾਏ ਹੈ ਸਾਰਿਆਂ ਦੀ, ਉਹਦੇ ਲਈ ਸਾਨੂੰ ਪਹਿਰਾ ਦੇਣਾ ਪੈਣਾ।
ਦੋ ਮਿੰਟ ਬੈਠੋ ਭਾਈ, ਤੇ ਇਹ ਮੇਰੀ ਬੇਨਤੀ ਹੈ, ਆਪਾਂ ਇਕੱਲਾ ਨੱਥਿਆ ਕਾਜ਼ੀ ਨਹੀਂ ਆਏ।
ਜੇ ਤਾਂ ਪਹਿਰਾ ਦਿੰਦੇ ਰਹਾਂਗੇ, ਉਸ ਚੀਜ਼ ਤੇ ਅਸੀਂ ਖੜੇ ਰਹਾਂਗੇ, ਸਾਡੇ ਜਿਹੜੇ ਚੁਣੇ ਹੋਏ ਕੌਂਸਲਰ ਨੇ ਉਹ ਖੜੇ ਰਹਿਣਗੇ, ਸਾਡੇ ਵਿਧਾਇਕ ਸਾਹਿਬ ਜਾਗ ਜਾਣਗੇ, ਤਾਂ ਹੋ ਸਕਦਾ ਕੋਈ ਫਰਕ ਪੈ ਜੇ।
ਇੱਕ ਤਾਂ ਇਹ ਹੈ ਕਿ ਦੋ ਸਵਾਲ ਨੇ ਸਾਡੇ ਤੁਹਾਡੇ ਲਈ, ਇੱਕ ਬੇਨਤੀ ਹੈ ਤੁਹਾਨੂੰ ਕਿ ਸਾਡੇ ਤੋਂ, ਕਿਉਂਕਿ ਜਿਹੜਾ ਕੀਤਾ ਇਨਸਾਨ ਨਹੀਂ ਕੀਤਾ ਕਿਸੇ ਤੇ, ਜਿਹੜਾ ਕੀਤਾ ਸਾਰਿਆਂ ਨੇ, ਸੰਵਾਦ ਗਰੁੱਪ ਨੇ, ਸ਼ਹਿਰ ਵਾਸੀਆਂ ਨੇ।
ਨਹੀਂ ਤਾਂ ਜਿਹੜੀ ਗੱਲ ਲੋਕ ਕਹਿ ਰਹੇ ਨੇ, ਉਮੀਦ ਹੈ ਕਿ ਉਹੀ ਹੋਣਾ ਹੈ ਜੇ ਅਸੀਂ ਨਹੀਂ ਜਾਗਾਂਗੇ ਤਾਂ।
ਇਹਦੇ 'ਚ ਕਮੀਆਂ ਵੀ ਰਹੀਆਂ ਹੋਣਗੀਆਂ,
ਅਗਲਾ ਸਟੈਪ ਕੀ ਆ ਗਰੁੱਪ ਦਾ ਜੀ?
ਦੇਖੋ, ਹਾਲੇ ਤਾਂ ਇਹ ਦੇਖਦੇ ਹਾਂ ਜੀ, ਜੋ ਡੀਸੀ ਸਾਹਿਬ ਨੇ ਤਿੰਨ ਦਿਨ ਪਹਿਲਾਂ ਮੀਟਿੰਗ ਕਰਕੇ ਜਿਹੜੀਆਂ ਉਹਨਾਂ ਨੇ ਦਿੱਤੀਆਂ ਨੇ, ਸਿਫਾਰਸ਼ਾਂ ਕੀਤੀਆਂ ਨੇ ਲੋਕਲ ਐਡਮਿਨਿਸਟ੍ਰੇਸ਼ਨ ਨੂੰ ਕਿ ਇਸ ਤਰ੍ਹਾਂ ਹੋਣਾ ਚਾਹੀਦਾ, ਉਹ ਸਿਰੇ ਚੜ੍ਹਦੀਆਂ ਨੇ ਕਿ ਨਹੀਂ।
ਸਭ ਨੂੰ ਬੇਨਤੀ ਹੈ ਕਿ ਅੱਗੇ ਆਪਾਂ ਇਹਨਾਂ 'ਚ ਹੋਰ ਸੁਧਾਰ ਕਰਕੇ ਕਿਵੇਂ ਅੱਗੇ ਚੱਲਣਾ, ਇਹਦੇ 'ਚ ਵੀ ਸਹਿਯੋਗ ਕਰਨਾ ਸਭ ਨੇ। ਤੇ ਜਿਹੜੀਆਂ ਅੱਜ ਮੋਮਬੱਤੀਆਂ ਨੇ ਇਹ ਲਾ ਕੇ ਅਸੀਂ ਇਸੇ ਤਰੀਕੇ ਨਾਲ ਲੈ ਕੇ ਚੱਲਣਾ।
ਨਹੀਂ ਚੜ੍ਹਨਗੀਆਂ ਤਾਂ ਅਸੀਂ ਬੈਠ ਕੇ ਫਿਰ ਅਗਲੀ ਕਾਰਵਾਈ ਦੇ ਬਾਰੇ ਸੋਚਾਂਗੇ।
ਸਭ ਤੋਂ ਮੂਹਰੇ।
ਇਸ ਨੂੰ ਸਹੀ ਤਰੀਕੇ ਦੇ ਨਾਲ ਚੌੜਾ ਕਰਕੇ, ਫੋਰ ਲੇਨਿੰਗ ਕਰਕੇ, ਇਹਦੇ 'ਤੇ ਟ੍ਰੈਫਿਕ ਲਾਈਟਾਂ ਲਗਾ ਕੇ, ਜ਼ੈਬਰਾ ਕ੍ਰੋਸਿੰਗ ਲਗਾ ਕੇ, ਸਪੀਡ ਬ੍ਰੇਕਰ ਲਗਾ ਕੇ, ਜਿਹੜੀ ਟ੍ਰੈਫਿਕ ਪੁਲਿਸ ਦੀ ਨਫਰੀ ਵਧਾ ਕੇ ਸਾਡੀਆਂ ਜਾਨਾਂ।
ਲਿਖ ਕੇ ਦਿੱਤਾ। ਮੈਂ ਚਾਹੁੰਦਾ ਕਿ ਦੋ ਮਿੰਟ ਇਹ ਵੀ ਬਾਅਦ ਵਿੱਚ ਬੋਲਣ, ਜ਼ਿਆਦਾ ਸਮਾਂ ਤਾਂ ਨਹੀਂ ਹੈ, ਪਰ ਦੋ ਮਿੰਟ ਇਹ ਜਿਵੇਂ ਬੱਚੇ ਦਾ ਉਸ ਤੋਂ ਪਹਿਲਾਂ ਮੈਂ ਬੇਨਤੀ ਕਰਾਂ।
ਅੱਜ ਅਸੀਂ ਐਸੇ ਮੌਕੇ ਦੇ ਉੱਤੇ ਸਾਰੇ ਇਕੱਠੇ ਹੋਏ ਆ ਜਿੱਥੇ ਕਿ ਇਹਨਾਂ ਸਰਕਾਰਾਂ ਦੀਆਂ ਨਲਾਇਕੀਆਂ ਕਰਕੇ ਸਾਡੇ ਸਿਰ ਝੁਕਦੇ ਨੇ। ਇਹ ਸਾਡੇ
ਬਹੁਤ ਵੱਡਾ ਇਸ ਇੱਕ WhatsApp group ਤੋਂ ਸ਼ੁਰੂ ਹੋ ਕੇ ਜਿਹੜਾ ਨਾਭੇ ਲਈ ਇੱਕ ਵੱਡਾ ਇਹ ਰੋਲ ਮਾਡਲ ਤਿਆਰ ਹੋ ਗਿਆ। ਇਹ ਸਾਰੇ ਪੰਜਾਬ 'ਚ ਮੈਂ ਕਹਿਣਾ ਇਹੋ ਜਿਹਾ ਹੋਣਾ ਚਾਹੀਦਾ ਵੀ ਸਾਰਾ ਸ਼ਹਿਰ ਇੱਕ ਆਵਾਜ਼ 'ਤੇ ਇਕੱਠਾ ਹੋਵੇ ਅਤੇ ਸਾਰੇ ਸ਼ਹਿਰ ਦੀ ਉਹ ਆਵਾਜ਼ ਇੱਕ ਥਾਂ ਤੋਂ ਚੱਕੀ ਜਾਵੇ। ਇੱਥੇ ਕੋਈ ਰਾਜਨੀਤਿਕ ਵਿਸ਼ਾ ਨਹੀਂ ਹੈ। ਇਹ ਜਿਹੜਾ ਵੀ ਇਹ ਗਰੁੱਪ ਕੋਈ ਵੀ ਗੱਲ ਕਰਦਾ, ਉਹ ਇੱਕ ਸਾਰੇ ਸ਼ਹਿਰ ਦੇ ਭਲੇ ਲਈ ਅਤੇ ਸਮਾਜ ਦੇ ਭਲੇ ਲਈ ਹੀ ਸੋਚਦੇ ਨੇ ਅਤੇ ਸਾਰਾ ਸ਼ਹਿਰ ਉਸ ਆਵਾਜ਼ 'ਤੇ ਜ਼ਰੂਰ ਇਕੱਠੇ ਹੁੰਦੇ ਨੇ। ਅਤੇ ਇਹੋ ਜਿਹੇ ਪ੍ਰੋਗਰਾਮ ਜਿੱਥੇ ਵੀ ਕੋਈ ਆਵਾਜ਼ ਆਉਂਦੀ ਹੈ ਤਾਂ ਸ਼ਹਿਰ ਵਾਸੀਆਂ ਨੂੰ ਮੁੜ ਚ ਵੱਧ ਚੜ੍ਹ ਕੇ ਸਾਰਿਆਂ ਨੂੰ ਹਿੱਸਾ ਲੈਣਾ ਚਾਹੀਦਾ। ਬਿਲਕੁਲ ਹੱਲ ਹੋਊਗਾ ਜੀ, ਜਦੋਂ ਸਾਰਾ ਸ਼ਹਿਰ ਇਕੱਠਾ ਹੋ ਜਾਂਦਾ, ਸਾਰੀ ਪਬਲਿਕ ਇੱਕ ਆਵਾਜ਼ 'ਤੇ ਇਕੱਠੀ ਹੋ ਜਾਂਦੀ ਹੈ ਤਾਂ ਸਰਕਾਰਾਂ ਨੂੰ ਵੀ ਉਸ ਬਾਰੇ ਸੋਚਣਾ ਪੈਂਦਾ, ਹਰ ਸੋਚਣਾ ਚਾਹੀਦਾ ਵੀ ਹੈ। ਜਿਵੇਂ ਜਿਵੇਂ ਸ਼ਹਿਰ ਦੀ ਆਬਾਦੀ ਵੱਧਦੀ ਹੈ, ਹਰ ਇੱਕ ਸ਼ਹਿਰ ਦੀ ਆਬਾਦੀ ਵੱਧਦੀ ਹੈ, ਤਾਂ ਉਹਨਾਂ ਨੂੰ ਜਿਹੜੇ ਬਾਈਪਾਸ ਨੇ, ਰੋਡਾਂ ਨੇ, ਜਾਂ ਚੌੜੀਆਂ ਕਰਨੀਆਂ ਚਾਹੀਦੀਆਂ ਜਾਂ ਨਵੇਂ ਕਰਨੇ ਚਾਹੀਦੇ ਨੇ।
ਸਿਰ ਕਿਉਂ ਝੁਕਦੇ ਨੇ? ਅਸੀਂ ਚੁੱਪ ਹਾਂ। ਮੇਰੀ ਹਰਵਿੰਦਰ ਨਾਭਾ ਦੇ ਨਾਮ ਤੇ ਵਾਇਸ ਮੈਸੇਜ ਆਉਂਦਾ ਸ਼ਹਿਰ ਦੇ ਵੱਖ-ਵੱਖ ਗਰੁੱਪਾਂ ਦੇ ਵਿੱਚ। ਮੈਂ ਹਰੇਕ ਮੁੱਦੇ ਦੇ ਉੱਤੇ ਗੱਲ ਕਰਦਾ ਆ, ਖੜਾ ਤੁਹਾਡੇ ਸਾਹਮਣੇ, ਲੇਕਿਨ ਅਸੀਂ ਚੁੱਪੀ ਜਿਹੜੀ ਆ, ਆ ਚੁੱਪੀ ਅੱਜ ਸਾਨੂੰ ਐਵੇਂ ਭੁਗਤਣੀ ਪੈ ਗਈ। ਇਹ ਨਾ ਹੁੰਦੀ ਜੇ ਅਸੀਂ ਸਾਰੀ ਸੰਗਤ ਬੋਲਦੇ ਹੁੰਦੇ। ਸਾਡੀ ਜਿਹੜੀ ਚੁੱਪੀ ਆ, ਉਹਨੇ ਸਾਨੂੰ ਅੱਜ ਇਸ ਜਗ੍ਹਾ
ਸੰਵਾਦ ਗਰੁੱਪ ਦੇ ਜਿਹੜਾ ਬਾਨੀ ਹੈ ਢੀਂਗਰਾ, ਉਹਦਾ ਬਹੁਤ ਧੰਨਵਾਦ ਅਤੇ ਉਹਦੀ ਟੀਮ ਨੂੰ ਮੈਂ ਵਿਸ਼ ਕਰਦਾ ਵੀ ਉਹ ਇਹੋ ਜਿਹੇ ਸਟੈਪ ਚੱਕਦੇ ਰਹਿਣ ਤਾਂ ਕਿ ਜਿਹੜੀ ਗੌਰਮੈਂਟ ਤੋਂ ਜਿਹੜੇ ਗਲਤ ਕੰਮ ਹੁੰਦੇ ਨੇ ਉਹ ਸਹੀ ਹੋ ਜਾਣ। ਮੈਂ ਤਾਂ ਇੱਥੇ ਇੱਕ ਸੁਜੈਸ਼ਨ ਦਿੰਦਾ ਵੀ ਇਸ ਰੋਡ 'ਤੇ ਸਪੀਡ ਲਿਮਿਟ ਹੋਣੀ ਚਾਹੀਦੀ ਹੈ, ਤਾਂ ਹੀ ਬਹੁਤ ਬਚ ਸਕਦੇ। ਜਿਹੜਾ ਆਪਾਂ ਸੋਚਦੇ ਹਾਂ ਵੀ ਬਾਈਪਾਸ ਬਣ ਜੇ, ਉਹ ਬਹੁਤ ਲੰਬਾ ਸਮਾਂ ਲੱਗੂਗਾ। ਪ੍ਰਸ਼ਾਸਨ ਨੂੰ ਇਹੀ ਮੰਗ ਹੈ ਵੀ ਉਹ ਸਪੀਡ ਲਿਮਿਟ ਕਰਕੇ ਜਿਹੜੀਆਂ ਜਾਨਾਂ ਕੀਮਤੀ ਜਾ ਰਹੀਆਂ ਉਹਨਾਂ ਨੂੰ ਬਚਾ ਸਕੀਏ। ਅਤੇ ਹੁਣ ਤਾਂ ਅਸੀਂ ਸਾ- ਸਾਰੇ ਸ਼ਰਧਾ ਦੇ ਸਤਿਕਾਰ ਭੇਟ ਕਰਨ ਇਕੱਠੇ ਹੋਏ ਹਾਂ। ਮੈਂ ਆਪਣੇ ਵੱਲੋਂ, ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅਕਾਲਗੜ੍ਹ ਸਾਹਿਬ ਦੇ ਕਮੇਟੀ ਵੱਲੋਂ ਪੂਰਾ ਵਿਸ਼ਵਾਸ ਦਿਵਾਉਂਦਾ ਅਤੇ ਆਪਣੀ ਪਾਰਟੀ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਜੋ ਸਾਡੀ ਡਿਊਟੀ ਲਾਈ ਜਾਊਗੀ ਅਸੀਂ ਤਨਦੇਹੀ ਨਾਲ ਜੋ ਕਹਿਣਾ ਅਸੀਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇ ਇਕੱਠੇ ਹੋਣ ਤੇ ਮਜਬੂਰ ਕੀਤਾ।
ਇਹ ਵੀ ਮੈਂ ਕਹਿਣਾ ਚਾਹੁੰਦਾ, ਜਿੱਦਣ ਪਹਿਲਾ ਹਾਦਸਾ ਹੋਇਆ ਸੀ, ਜੇ ਉਦਣ ਅਸੀਂ ਇੱਥੇ ਆ ਕੇ ਬਹਿ ਜਾਂਦੇ ਆ, ਕੀ ਪਤਾ ਅਜੇ ਅੱਗੇ ਨਾ ਹੁੰਦੇ। ਪਰ ਹੁਣ ਵੀ ਡੁੱਲੇ ਬੈਰਾਂ ਦਾ ਕੁਝ ਨਹੀਂ ਵਿਗੜਿਆ। ਜਿਹੜੇ ਪਰਿਵਾਰ ਨੇ ਉਹ ਬੋਲ ਨਹੀਂ ਸਕਦੇ, ਜਿਹੜੇ ਇੱਕ ਦਿਨ ਚ ਪੈਚ ਵਰਕ ਕਰਾਇਆ। ਪਟਿਆਲੇ ਨੂੰ ਜਾਂਦੇ ਆ, ਰਾਧਾ ਸਵਾਮੀ ਰੋਡ ਤੇ ਜਾਂਦੇ ਆ, ਟੋਏ ਪਏ ਹੋਏ ਨੇ, ਸਾਰਾ ਸ਼ਹਿਰ ਲੰਘ, ਤੁਸੀਂ ਸਾਰੇ ਨਹੀਂ ਕਰ ਸਕਦੇ। ਇਹ ਜਿਹੜਾ ਤਵੇ ਸਹੀ ਕਰ ਲਈਏ, ਇਹ ਪ੍ਰਸ਼ਾਸਨ ਦੀ।
ਸ਼ਹਿਰ ਵਾਸੀਆਂ ਦਾ ਕੁਝ ਸਮੱਸਿਆਵਾਂ ਨੂੰ ਲੈ ਕੇ ਉਹਨਾਂ ਦਾ ਕੋਈ ਹੱਲ ਹੋਊਗਾ ਜਾਂ ਨਹੀਂ?
ਦੇਖੋ, ਇਹ ਸੰਵਾਦ ਗਰੁੱਪ ਵੱਲੋਂ ਰੱਖਿਆ ਗਿਆ ਸੀ ਇਕੱਠ। ਇਹਦੇ 'ਚ ਅਸੀਂ ਘੱਟੋ ਘੱਟ ਪੰਜ ਪੰਜ ਛੇ ਕਾਉਂਸਲਰ ਆਏ ਹਾਂ ਅੱਜ। ਪਰ ਗੱਲ ਇਹ ਆ ਵੀ ਪ੍ਰਸ਼ਾਸਨ ਲੇਟ ਜਾਗਿਆ। ਹੁਣ ਵੀ ਦੋ ਤਿੰਨ ਦਿਨਾਂ 'ਚ ਸਾਰਾ ਕੁਝ ਚੁਕਾਇਆ। ਜੇ ਪਹਿਲਾਂ ਹੋ ਜਾਂਦਾ ਇਹ ਕਾਫੀ ਜਾਨਾਂ ਬਚ ਸਕਦੀਆਂ ਸੀਗੀਆਂ। ਤੇ ਵਧੀਆ ਉਪਰਾਲਾ, ਲੋਕਾਂ ਦਾ ਸਹਿਯੋਗ ਆ, ਨਾਨ ਪੋਲੀਟੀਕਲ ਪ੍ਰੋਗਰਾਮ ਆ ਇਹ। ਸਾਰੇ ਲੋਕ ਆਏ ਹੋਏ ਨੇ ਤੇ ਵਧੀਆ ਪ੍ਰੋਗਰਾਮ ਆ ਇਹ। ਚਲੋ, ਅਸੀਂ ਚਾਹੁੰਦੇ ਹਾਂ ਵੀ ਪ੍ਰਸ਼ਾਸਨ ਨੂੰ ਇਹ ਚੀਜ਼ ਅੱਗੇ ਤੇ ਇਹਨੂੰ ਰੈਗੂਲਰ ਮੇਨਟੇਨ ਕੀਤਾ ਜਾਵੇ ਤੇ ਦੋ ਤਿੰਨ ਰਸਤੇ ਵਿੱਚ ਜਿਹੜੇ ਵੱਡੇ ਸਪੀਡ ਬ੍ਰੇਕਰ ਨੇ ਵੀ ਅੱਠ ਇੰਚੀ ਉਚਾਈ ਹੁੰਦੀ ਆ ਤੇ ਉਹ ਪੰਜ ਕੁ ਫੁੱਟ ਚ- ਚੌੜਾ ਹੁੰਦਾ ਆ, ਵੀ ਉਹ ਬਣਾਏ ਜਾਣ। ਜੇ ਤਿੰਨ ਚਾਰ ਬਣ ਗਏ, ਕਾਫੀ ਉਹਦੇ ਨਾਲ ਫਰਕ ਪੈ ਜਾਏਗਾ ਟ੍ਰੈਫਿਕ।
ਹੋਰ ਵੀ ਸ਼ਹਿਰ ਦੀਆਂ ਸਮੱਸਿਆ ਨੂੰ ਲੈ ਕੇ ਗੱਲਬਾਤ ਹੋ ਰਹੀ ਹੈ।
ਵਧੀਆ, ਬਿਲਕੁਲ ਹੋਣੀ ਚਾਹੀਦੀ ਹੈ ਜੀ। ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ। ਜੇ ਜਾਗਰੂਕ ਹੋਣਗੇ ਲੋਕ ਤਾਂ ਹੀ ਵਧੀਆ ਸਿਸਟਮ, ਇੱਕ ਵਧੀਆ ਸਮਾਜ ਆ। ਹਰੇਕ ਚੀਜ਼ ਸਮਾਜ ਚੋਂ ਨਿਕਲਦੀ ਹੁੰਦੀ ਆ, ਚਾਹੇ ਕੋਈ ਲੀਡਰ ਆ, ਚਾਹੇ ਕੋਈ ਅਫਸਰ ਆ। ਜਦੋਂ ਸਮਾਜ ਇੱਕ ਵਧੀਆ ਹੋਊਗਾ ਤਾਂ ਉਹਦੇ ਚੋਂ ਜਿਹੜੀਆਂ ਚੀਜ਼ਾਂ ਨਿਕਲਣਗੀਆਂ ਵਧੀਆ ਹੋਣਗੀਆਂ।
ਜਿਹੜਾ ਇਹ ਸਮਾਜ ਗਰੁੱਪ ਵੱਲੋਂ ਉਪਰਾਲਾ ਕੀਤਾ ਗਿਆ, ਬਹੁਤ ਵਧੀਆ ਉਪਰਾਲਾ ਹੈ। ਪ੍ਰਸ਼ਾਸਨ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ। ਪ੍ਰਸ਼ਾਸਨ ਹੁਣ ਤੱਕ ਕੋਈ ਵੀ ਧਿਆਨ ਨਹੀਂ ਦੇ ਰਿਹਾ ਇਹਨੂੰ ਸੜਕ ਨੂੰ ਤੇ ਜਿਹੜੇ ਨਜਾਇਜ਼ ਕਬਜ਼ੇ ਕਰੇ ਹੋਏ ਨੇ, ਇਹ ਸਾਡੀ ਨਗਰ ਕੌਂਸਲ ਦੀ ਨਲਾਇਕੀ ਹੈ ਤੇ ਨਜਾਇਜ਼ ਕਬਜ਼ੇ ਤੇ ਅਨਅਧਿਕਾਰਤ ਜਿਹੜੇ ਬਣਾਈਆਂ ਬਿਲਡਿੰਗਾਂ ਬਣਾਈਆਂ ਜਾਂਦੀਆਂ ਨੇ, ਉਹਨਾਂ ਨੂੰ ਹਟਾਉਣਾ ਚਾਹੀਦਾ। ਪ੍ਰਸ਼ਾਸਨ ਨੂੰ ਇਹਦੀ ਜਿਹੜੀ ਆਵਾਜਾਈ ਆ, ਉਹ ਕਿਸੇ ਨਾ ਕਿਸੇ ਪਾਸੇ ਰੋਟੀ ਦੇ ਪੁਲਾਂ ਤੋਂ ਡਿਵਾਈਡ ਕਰ ਦੇਣੀ ਚਾਹੀਦੀ ਆ ਤਾਂ ਕਿ ਇਸ ਰੋਡ ਦੇ ਉੱਤੇ ਰਸ਼ ਘੱਟ ਜਾਵੇ।
ਸ਼ਹਿਰ 'ਚ ਬਹੁਤ ਬਿਲਡਿੰਗਾਂ ਇਹੋ ਜਿਹੀਆਂ ਨੇ ਜਿਨ੍ਹਾਂ ਕੋਲ ਕੋਈ ਵੀ ਕਾਗਜ਼ ਪੱਤਰ ਨਹੀਂ ਹੈਗਾ, ਪਰ ਉਹ ਬਿਨਾਂ ਡਰ ਤੋਂ ਬਣਾ ਰਹੇ ਨੇ।
ਉਹ ਅਸੀਂ ਕੱਲ੍ਹ ਵੀ ਇਸ, ਚਲੋ ਅੱਜ ਦਾ ਇਹ ਵਿਸ਼ਾ ਨਹੀਂ ਹੈਗਾ, ਪਰ ਫਿਰ ਵੀ ਜਿਹੜਾ ਅਸੀਂ ਪਰਸੋਂ ਵੀ ਸਾਡੀ ਮੀਟਿੰਗ ਹੋਈ ਸੀ, ਈਓ ਨਗਰ ਕੌਂਸਲ ਨੂੰ ਵੀ ਅਸੀਂ ਕਿਹਾ ਵੀ ਜਿਨ੍ਹਾਂ ਵੀ ਬੰਦਿਆਂ ਨੂੰ ਇੱਕ ਸੌ ਪਚਾਨਵੇਂ ਦੇ ਨੋਟਿਸ ਕੱਟੇ ਹੋਏ ਨੇ, ਉਹ ਸਾਨੂੰ ਦਿਖਾਓ ਤੇ ਅੱਗੇ ਕੀ ਪ੍ਰੋਸੈਸ ਹੋਇਆ। ਇਹ ਆਉਣ ਵਾਲੇ ਸਮੇਂ ਦੇ ਵਿੱਚ ਦੋ ਚਾਰ ਦਿਨ ਦੇ ਵਿੱਚ ਹੀ ਤੁਹਾਨੂੰ ਆਪਣੇ ਆਪ ਪਤਾ ਲੱਗੂ। ਅਸੀਂ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਕਰਾਂਗੇ ਕਿ ਉਹ ਆਪਣੇ ਨਕਸ਼ੇ ਪਾਸ ਕਰਾਉਣ। ਜੇ ਕੋਈ ਫਿਰ ਵੀ ਦਿੱਕਤ ਆਉਂਦੀ ਹੈ, ਸਾਨੂੰ ਸਮੂਹ ਕੌਂਸਲਰਾਂ, ਅਸੀਂ ਬਾਰਾਂ ਤੇਰਾਂ ਕੌਂਸਲਰਾਂ, ਉਹਨਾਂ ਨੂੰ ਕਿਸੇ ਵੀ ਟਾਈਮ ਉਹ ਬੁਲਾ ਸਕਦੇ ਨੇ। ਸ਼ਹਿਰ ਦੇ ਕਿਸੇ ਵੀ ਨਿਵਾਸੀ ਨੂੰ ਕੋਈ ਦਿੱਕਤ ਆਉਂਦੀ ਹੈ, ਅਸੀਂ ਬਾਰਾਂ ਤੋਂ ਤੇਰਾਂ ਐਮ ਸੀ ਹਾਂ ਜਿਹੜੇ ਹਰ ਟਾਈਮ ਸ਼ਹਿਰ ਦੀ ਸੇਵਾ ਲਈ ਖੜ੍ਹੇ ਰਹਾਂਗੇ।
ਸੋ ਦੇਖੋ, ਬਹੁਤ ਇਹ ਸੰਵੇਦਨਸ਼ੀਲ ਮੁੱਦਾ ਵੀ ਸੀਗਾ ਕਿਉਂਕਿ ਕਾਫੀ ਜਾਨਾਂ ਗਈਆਂ ਨੇ ਇੱਥੇ ਤੇ ਸ- ਆਪਣੇ ਸੰਵਾਦ ਗਰੁੱਪ ਦੇ ਸਹਿਯੋਗ ਨਾਲ ਅੱਜ ਕੈਂਡਲ ਮਾਰਚ ਕੱਢਿਆ ਜਾ ਰਿਹਾ। ਤੇ ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿਵੇਂ ਕੱਲ੍ਹ ਕਾਰਵਾਈ ਕਰੀ ਆ, ਸਾਡਾ ਜਿਹੜੇ ਈਓ ਈਓ ਸਾਹਿਬ ਨੇ ਨਾ, ਘੱਟੋ ਘੱਟ ਉਹਨਾਂ ਨੂੰ ਜਾਗਣਾ ਚਾਹੀਦਾ।
ਕੱਲ੍ਹ ਕਿਵੇਂ ਜਾ ਕੇ ਕਿਵੇਂ ਘੰਟੇ ਦੋ ਘੰਟੇ ਦੇ ਵਿੱਚ ਕਾਰਵਾਈ ਹੋਈ ਆ। ਸਾਰੀ ਕਮੇਟੀ ਆ ਜਿਹੜੀ ਦਬਾ ਦਬ ਇੱਥੇ ਪਹੁੰਚ ਗਈ। ਜਿਹੜੇ ਈਓ ਸਾਹਿਬ ਨੇ ਤਾਂ ਬਹਿ ਕੇ ਮੁੜ ਜਾਂਦੇ ਨੇ ਉਰੇ। ਜਦੋਂ ਕੋਈ ਜਾਨ ਕਿਸੇ ਜਾਂਦੀ ਆ, ਫਿਰ ਭੱਜ ਦੌੜ ਕਰਦੇ ਨੇ। ਇਸ ਤੋਂ ਪਹਿਲਾਂ ਕਿ ਆਪਾਂ ਉਸ ਤੋਂ ਪਹਿਲਾਂ ਹੀ ਪ੍ਰਬੰਧ ਕਰ ਲਏ ਜਾਣ।
ਅੱਜ ਮੈਂ ਹਲਕਾ ਨਾਭਾ ਵੱਲੋਂ ਉਮੇਸ਼ ਕੁਮਾਰ ਅੱਜ ਦੀ ਜੋ ਸ਼ੋਕ ਸਭਾ ਦੇ ਵਿੱਚ ਬੰਦੇ ਇਕੱਠੇ ਹੋਏ ਨੇ, ਉਹਨਾਂ ਦੇ ਸੰਬੰਧ ਵਿੱਚ ਕਰ ਰਿਹਾ। ਉਹ ਪੀੜਤ ਪਰਿਵਾਰਾਂ ਦੇ ਜਿਹੜੇ ਦੁੱਖ ਨੇ, ਉਹਨਾਂ ਨੂੰ ਦੇਖਿਆ ਨਹੀਂ ਜਾ ਰਿਹਾ ਤੇ ਉਸ ਸੰਬੰਧ ਵਿੱਚ ਜੋ ਸਰਕਾਰ ਹੈ, ਅੱਜ ਵੀ ਮੈਂ ਪਹਿਲਾਂ ਵੀ ਦੇਖਿਆ, ਤੁਸੀਂ ਮੇਰੇ ਖਿਆਲ 'ਚ ਤੁਸੀਂ ਵੀ ਸਾਢੇ ਤਿੰਨ ਵਜੇ ਦੇ ਕਰੀਬ ਆਏ ਹੋ। ਜਿਹੜੀ ਇਹ ਆਪਣੀ ਬਾਈਪਾਸ ਰੋਡ ਹੈ, ਇੱਥੇ ਉਸੇ ਸਪੀਡ ਨਾਲ ਗੱਡੀਆਂ ਜਾ ਰਹੀਆਂ ਨੇ, ਉੱਥੇ ਕੋਈ ਪੁਲਿਸ ਵਾਲਾ ਨਹੀਂ, ਕੋਈ ਪ੍ਰ- ਪ੍ਰਸ਼ਾਸਨ ਦਾ ਬੰਦਾ ਨਹੀਂ ਹੈ ਤੇ ਅੱਜ ਵੀ ਉਹੀ ਸਪੀਡ ਨਾਲ ਗੱਲ- ਮੇਰੇ ਖਿਆਲ 'ਚ ਸੌ ਸੌ ਦੇ ਕਰੀਬ ਮੈਂ ਗੱਡੀਆਂ ਦੇਖੀਆਂ ਨੇ ਸਪੀਡ ਜਾਂਦੀ ਹੈ ਤੇ ਓਵਰਟੇਕ ਬਹੁਤ ਬੁਰੀ ਤਰ੍ਹਾਂ ਕਰ ਰਹੀਆਂ ਨੇ, ਜੋ ਕਿ ਹਾਦਸਿਆਂ ਦਾ ਕਾਰਨ ਬਣਦੇ ਨੇ। ਤੇ ਇਹ ਵਾਲੀਆਂ ਜੋ ਤੁਹਾਡੀ ਡਿਮਾਂਡ ਹੈਗੀ ਹੈ ਵੀ ਇਹਨੂੰ ਫੋਰ ਲੇਨ ਕੀਤਾ ਜਾਵੇ, ਉਹ ਡਿਮਾਂਡ ਜਿਹੜੀ ਹੈ ਦੇਖੋ ਪ੍ਰਸ਼ਾਸਨ ਪੂਰੀ ਕਰਦਾ ਨਹੀਂ ਕਰਦਾ। ਤੇ ਵੱਡੀ ਗੱਲ ਤਾਂ ਇਨਕਰੋਚਮੈਂਟ ਦੀ ਹੈ। ਜੇ ਇਨਕਰੋਚਮੈਂਟਾਂ ਹਟਣਗੀਆਂ ਨਹੀਂ, ਇਹ ਜਿਹੜੀ ਜਿਹੜੀ ਫੋਰ ਲੇਨਿੰਗ ਹੈ ਉਸ ਤੱਕ ਤਾਂ ਹੀ ਸੰਭਵ ਹੋ ਸਕਦੀ ਹੈ।
ਨਾਭੇ ਦੇ ਵਿੱਚ ਬਹੁਤ ਟ੍ਰੈਫਿਕ ਦਾ ਜਾਮ ਲੱਗਦਾ ਹੈ, ਭੀੜ ਭੜੱਕਾ ਹੁੰਦਾ ਹੈ, ਇੰਕਰੋਚਮੈਂਟ। ਨਾਭਾ ਸ਼ਹਿਰ ਵਿੱਚ ਟ੍ਰੈਫਿਕ ਦਾ ਭਾਰੀ ਰਸ਼ ਹੈ, ਸੜਕਾਂ ਦੇ ਇਲੀਗਲ ਇੰਕਰੋਚਮੈਂਟ ਹੈ, ਉਹਨਾਂ ਕਾਰਨ ਹਾਦਸਿਆਂ ਦੇ ਵਿੱਚ ਲੋਕਾਂ ਦੀਆਂ ਜਾਨਾਂ ਜਾ ਰਹੀਆਂ। ਇਹਨਾਂ ਨੂੰ ਦੇਖਦੇ ਹੋਏ ਹਲਕਾ ਨਾਭਾ ਦੀ ਆਵਾਜ਼ ਗਰੁੱਪ ਵੱਲੋਂ ਨਾਭਾ ਸ਼ਹਿਰ ਵਿੱਚ ਬਾਈਪਾਸ ਬਣਾਉਣ ਦੀ ਮੰਗ ਕੀਤੀ ਜਾਂਦੀ ਹੈ ਤਾਂ ਕਿ ਇਹ ਐਕਸੀਡੈਂਟ ਨਾ ਹੋਣ।
ਪਤਾ ਜੀ, ਇਕੱਲੇ ਬਾਈਪਾਸ ਦੀ ਗੱਲ ਹੋ ਰਹੀ ਹੈ, ਸ਼ਹਿਰ ਦੇ ਵਿੱਚ ਬਹੁਤ ਨਜਾਇਜ਼ ਕਬਜ਼ੇ ਹੋਏ ਪਏ ਨੇ।
ਇਹ ਨਗਰ ਕੌਂਸਲ ਦੀ ਵਜ੍ਹਾ ਨਾਲ ਹੋਏ ਨੇ, ਜਿਹੜੇ ਆਪਣੇ ਧਿਆਨ ਨਹੀਂ ਦਿੰਦੇ, ਲੋਕ ਇੰਕਰੋਚਮੈਂਟ ਕਰ ਲੈਂਦੇ ਨੇ।
ਨਹੀਂ, ਇੰਕਰੋਚਮੈਂਟ ਵਾਲੇ ਕਹਿੰਦੇ ਵੀ ਸਸਤਾ ਮਹੀਨਾ ਦਿੰਦੇ ਆ, ਕੋਈ ਕਹਿੰਦਾ ਅਸੀਂ ਰੋਜ਼ ਦੇ ਪੈਸੇ ਦਿੰਦੇ ਹਾਂ।
ਇਹੀ ਤਾਂ ਇਹ 'ਚ ਰੌਲਾ ਜੀ, ਪੋਲੀਟੀਕਲ ਬੰਦੇ ਆਪਣੇ ਸਿਫਾਰਸ਼ਾਂ ਕਰਦੇ ਨੇ, ਕੋਈ ਪੈਸਾ ਲੈ ਰਿਹਾ, ਕੋਈ ਕੁਛ ਕਰ ਰਿਹਾ, ਇਹ ਇੰਕਰੋਚਮੈਂਟ ਤਾਂ ਹੋ ਰਹੀ ਹੈ।